ਪਰ ਖੁਦਾ ਦਾ ਕਲਾਮ ਕੀ ਆਖਦਾ ਏ ਕਿ ਜੇਕਰ ਤੇਰੇ ਅੰਦਰ ਰਾਈ ਦੇ ਦਾਣੇ ਜਿੰਨਾ ਵਿਸ਼ਵਾਸ ਹੋਵੇ ਤਾਂ ਪਹਾੜ ਨੂੰ ਕਹੇਗਾ ਤੇ ਪਹਾੜ ਹਟ ਜਾਏਗਾ। ਅਸੀਂ ਖੁਦਾ ਦੇ ਕਲਾਮ ਦੇ ਵਿੱਚੋਂ ਦੂਸਰਾ ਰਾਜਾ ਉਹਦਾ ਪੰਜ ਅਧਿਆਏ, ਉਹਦੇ ਵਿੱਚ ਅਸੀਂ ਪੜ੍ਹਦੇ ਹਾਂ Naaman ਕੋੜ੍ਹੀ ਦੇ ਬਾਰੇ। ਕਿਸ ਦੇ ਬਾਰੇ? ਸਾਰੇ ਬੋਲੋ, ਕਿਸ ਦੇ ਬਾਰੇ? Naaman ਕੋੜ੍ਹੀ ਹੈ ਜਿਹੜਾ, ਉਹ ਬੜਾ ਤਗੜਾ ਸੈਨਾਪਤੀ ਹੈ, ਬਹੁਤ ਤਗੜਾ ਹੈ, ਸੂਰਮਾ ਹੈ ਉਹ। ਹਾਲੇਲੂਇਆ। ਉਹ ਅਰਾਮ ਦੇਸ਼ ਦਾ ਸੈਨਾਪਤੀ ਹੈ, ਇੱਕ ਸੈਨਾ ਨੂੰ ਅਗਵਾਈ ਦੇਣ ਵਾਲਾ ਯੋਧਾ ਹੈ ਉਹ। ਉਹਨੇ ਕੀ ਕੀਤਾ ਏ, ਜਦੋਂ ਅਰਾਮ ਦੇ ਰਾਜੇ ਨੇ ਇਸਰਾਇਲ ਦੇ ਉੱਤੇ ਹਮਲਾ ਕੀਤਾ ਤਾਂ Naaman ਕੋੜ੍ਹੀ ਨੇ ਅਰਾਮ ਦੇ ਰਾਜੇ ਨੂੰ ਇਸਰਾਇਲ ਦੇ ਉੱਤੇ ਕੀ ਹੈ, ਜਿੱਤ ਦਵਾਈ। ਇਸਰਾਇਲ ਨਾਲ ਲੜਨਾ ਕੋਈ ਸੌਖਾ ਨਹੀਂ ਸੀਗਾ। ਹਾਲੇਲੂਇਆ। ਇਸਰਾਇਲ ਨਾਲ ਲੜਨਾ ਸੌਖਾ ਨਹੀਂ ਹੈ, ਪਰ Naaman ਕੋੜ੍ਹੀ ਨੇ ਕੀ ਹੈ, ਅਰਾਮ ਦੇ ਰਾਜੇ ਨੂੰ ਇਸਰਾਇਲ ਦੇ ਉੱਤੇ ਕੀ ਦਵਾਈ ਹੈ, ਜਿੱਤ ਦਵਾਈ ਹੈ। ਉਹ ਯੋਧਾ ਏ, ਇੱਕ ਨਾਮੀ ਯੋਧਾ ਏ। ਹਾਲੇਲੂਇਆ। ਉਹ ਜਦੋਂ ਉਹ ਉਹ ਜਿੱਤ ਗਿਆ ਇਸਰਾਇਲ ਨੂੰ, ਤਾਂ ਉਹ ਸਾਮਰੀਆਂ ਦੇ ਵਿੱਚੋਂ ਇੱਕ ਛੋਟੀ ਬੱਚੀ ਨੂੰ ਲੈ ਗਿਆ। ਇਸਰਾਇਲ ਦੀ ਇੱਕ ਛੋਟੀ ਬੱਚੀ ਨੂੰ ਗੁਲਾਮ ਬਣਾ ਕੇ ਆਪਣੇ ਨਾਲ ਲੈ ਗਿਆ ਅਤੇ ਉਸ ਨੂੰ ਆਪਣੇ ਘਰ ਵਿੱਚ ਰੱਖਿਆ। Naaman ਕੋੜ੍ਹੀ ਦੀ ਪਤਨੀ ਦੇ ਹਵਾਲੇ ਕੀਤੀ ਗਈ ਉਹ। ਹਾਲੇਲੂਇਆ। ਤੇ ਜਦੋਂ Naaman ਕੋੜ੍ਹੀ ਦੀ ਪਤਨੀ ਦੇ ਹਵਾਲੇ ਕੀਤੀ ਗਈ ਤਾਂ ਉਹ ਉਸ ਦੀ ਸੇਵਾ ਟਹਿਲ ਕਰਦੀ ਹੈ। ਉਸ ਦੀ ਪਤਨੀ ਦੀ ਕੀ ਕਰਦੀ ਹੈ? ਸੇਵਾ ਟਹਿਲ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਇੱਕ ਛੋਟੀ ਬੱਚੀ Naaman ਕੋੜ੍ਹੀ ਦੇ ਘਰ ਵਿੱਚ ਗੁਲਾਮ ਬਣ ਕੇ ਗਈ। ਹਾਲੇਲੂਇਆ। ਉਹਨੂੰ ਗੁਲਾਮ ਬਣਾ ਕੇ ਲੈ ਕੇ ਜਾਇਆ ਗਿਆ। ਤਾਂ ਜਦੋਂ ਘਰ ਵਿੱਚ ਉਹਦੇ ਗਈ ਤਾਂ ਉਸਨੇ ਦੇਖਿਆ ਕਿ ਜਿਹੜਾ ਮੇਰਾ ਸਵਾਮੀ Naaman ਹੈ, ਉਸ ਨੂੰ ਕੀ ਹੋਇਆ ਏ? ਕੋੜ੍ਹ ਹੋਇਆ ਏ। ਕੀ ਹੋਇਆ ਏ? ਕੋੜ੍ਹ। ਹਾਲੇਲੂਇਆ। ਉਸ ਨੂੰ ਕੋੜ੍ਹ ਹੋਇਆ ਏ। ਕੋੜ੍ਹ ਇਹੋ ਜਿਹੀ ਬਿਮਾਰੀ ਹੈ, ਤੁਸੀਂ ਕੈਂਸਰ ਦੇ ਬਾਰੇ ਸੁਣਿਆ ਹੋਏਗਾ, ਤੁਸੀਂ ਟੀਬੀ ਦੇ ਬਾਰੇ ਸੁਣਿਆ ਹੋਏਗਾ, ਤੁਸੀਂ ਸ਼ੂਗਰ ਦੇ ਬਾਰੇ ਸੁਣਿਆ ਹੋਏਗਾ, ਪਰ ਤੁਸੀਂ ਘੱਟ ਹੀ ਜਾਣਦੇ ਹੋ ਕੋੜ੍ਹ ਦੀ ਬਿਮਾਰੀ ਨੂੰ। ਕੋੜ੍ਹ ਦੀ ਬਿਮਾਰੀ ਵੀ ਉਸੇ ਪ੍ਰਕਾਰ ਹੀ ਭਿਆਨਕ ਹੈ, ਉਹਦਾ ਇਲਾਜ ਨਹੀਂ ਹੈਗਾ। ਜਿਹਨੂੰ ਕੋੜ੍ਹ ਹੋ ਜਾਂਦਾ ਉਹਦਾ ਇਲਾਜ ਨਹੀਂ ਹੈਗਾ। ਹੁਣ ਕੋੜ੍ਹ ਦਾ ਥੋੜਾ ਜਿਹਾ ਤੁਹਾਨੂੰ ਮੈਂ ਐਗਜ਼ਾਮਪਲ ਦੇਣਾ ਹੈ। ਜੇ ਕਿਸੇ ਨੂੰ ਕੋੜ੍ਹ ਹੋਇਆ ਏ, ਮੰਨ ਲਓ ਹੱਥ ਤੋਂ ਸ਼ੁਰੂ ਹੋਇਆ ਏ, ਤਾਂ ਹੱਥ ਦੀਆਂ ਉਂਗਲਾਂ ਹੌਲੀ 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 ਕੀ ਹੈ, ਇਹ ਝੜਦੀਆਂ ਨੇ, ਖਤਮ ਹੋ ਜਾਂਦੀਆਂ। ਇੱਥੇ ਤੁਹਾਨੂੰ ਸੈਂਸ ਨਹੀਂ ਹੋਏਗਾ, ਸੈਂਸ ਨਹੀਂ ਹੋਏਗਾ ਕੁਝ ਵੀ। ਹਾਲੇਲੂਇਆ। ਜੇ ਤੁਹਾਡੀ ਆ ਕੇ ਕੋਈ ਕਰਦਨਾ ਉਂਗਲ ਵੱਢ ਦੇ ਕੇ ਤੁਹਾਨੂੰ ਪਤਾ ਨਹੀਂ ਲੱਗੇ, ਤੁਹਾਨੂੰ ਪੀੜ ਹੀ ਨਹੀਂ ਹੋਣੀ। ਇਹ ਇਹ ਕੰਡੀਸ਼ਨ ਹੋ ਜਾਂਦੀ ਕੋੜ੍ਹੀ ਦੀ। ਜੇ ਨੱਕ ਤੋਂ ਹੋਇਆ ਸ਼ੁਰੂ ਤੇ ਕੀ ਹੈ, ਨੱਕ ਐ ਪੂਰਾ ਗਲਣਾ ਸ਼ੁਰੂ ਹੋ ਜਾਂਦਾ।
ਕਈਆਂ ਦੇ ਤੇ ਪੈਰ ਚੂਹੇ ਖਾ ਜਾਂਦੇ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਸੈਂਸ ਖਤਮ ਹੋ ਜਾਂਦੀ ਹੈ, ਬਹੁਤ ਭਿਆਨਕ ਦਿਖਣਾ ਸ਼ੁਰੂ ਹੋ ਜਾਂਦਾ ਬੰਦਾ।
ਕਈਆਂ ਦੇ ਤੇ ਪੈਰ ਚੂਹੇ ਖਾ ਜਾਂਦੇ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਸੈਂਸ ਖਤਮ ਹੋ ਜਾਂਦੀ, ਬਹੁਤ ਭਿਆਨਕ ਦਿਖਣਾ ਸ਼ੁਰੂ ਹੋ ਜਾਂਦਾ ਬੰਦਾ।
ਹਾਲੇਲੂਇਆ।
ਹਾਲੇਲੂਇਆ।
ਹੁਣ ਇਹ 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 ਕੌਣ ਹੈ?
ਹੁਣ ਇਹ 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 ਕੌਣ ਹੈ?
ਸੈਨਾਪਤੀ, ਚੰਗਾ ਅਹੁਦੇਦਾਰ ਬੰਦਾ ਏ।
ਸੈਨਾਪਤੀ, ਚੰਗਾ ਅਹੁਦੇਦਾਰ ਬੰਦਾ ਹੈ।
ਇਸ ਦੇ ਜੀਵਨ ਦੇ ਵਿੱਚ ਕੀ ਹੈ?
ਇਸ ਦੇ ਜੀਵਨ ਦੇ ਵਿੱਚ ਕੀ ਹੈ?
ਕੋੜ੍ਹ ਦੀ ਬਿਮਾਰੀ ਹੈ।
ਕੋੜ੍ਹ ਦੀ ਬਿਮਾਰੀ।
ਹਾਲੇਲੂਇਆ।
ਹਾਲੇਲੂਇਆ।
ਜ਼ੋਰ ਨਾਲ ਬੋਲਾਂਗੇ ਹਾਲੇਲੂਇਆ।
ਜ਼ੋਰ ਨਾਲ ਬੋਲਾਂਗੇ ਹਾਲੇਲੂਇਆ।
ਥੋੜਾ ਸਮਾਂ ਪਹਿਲਾਂ ਇਜ਼ਰਾਈਲ ਨੂੰ ਜਿੱਤ ਕੇ ਨੇ ਵਸ ਵਿੱਚ ਕੀਤਾ ਆ।
ਥੋੜਾ ਸਮਾਂ ਪਹਿਲਾਂ ਇਜ਼ਰਾਈਲ ਨੂੰ ਜਿੱਤ ਕੇ ਨੇ ਵਸ ਵਿੱਚ ਕੀਤਾ ਹੈ।
ਜਦੋਂ ਇਸ ਨੂੰ ਪਤਾ, ਉਸ ਬੱਚੀ ਨੂੰ ਪਤਾ ਲੱਗਦਾ ਹੈ ਤੇ ਕੀ ਕਹਿੰਦੀ ਹੈ?
ਜਦੋਂ ਇਸ ਨੂੰ ਪਤਾ, ਉਸ ਬੱਚੀ ਨੂੰ ਪਤਾ ਲੱਗਦਾ ਹੈ ਤੇ ਕੀ ਕਹਿੰਦੀ ਹੈ?
ਜੇਕਰ ਮੇਰਾ ਸਵਾਮੀ ਸਾਮਰੀਆ ਦੇ ਵਿੱਚ ਸਾਡੇ ਦਾਸ ਕੋਲ ਹੁੰਦਾ ਤਾਂ ਉਹ ਇਸ ਨੂੰ ਕੀ ਕਰ ਦਿੰਦਾ?
ਜੇਕਰ ਮੇਰਾ ਸੁਆਮੀ ਸਾਮਰੀਆ ਦੇ ਵਿੱਚ ਸਾਡੇ ਦਾਸ ਕੋਲ ਹੁੰਦਾ ਤਾਂ ਉਹ ਇਸ ਨੂੰ ਕੀ ਕਰ ਦਿੰਦਾ?
ਚੰਗਾ ਕਰ ਦਿੰਦਾ।
ਚੰਗਾ ਕਰ ਦਿੰਦਾ।
ਹਾਲੇਲੂਇਆ।
ਹਾਲੇਲੂਇਆ।
ਜਦੋਂ Naaman ਕੋੜ੍ਹੀ ਨੇ ਸੁਣਿਆ ਕਿ ਛੋਟੀ ਬੱਚੀ ਕੀ ਕਹਿ ਰਹੀ ਹੈ, ਹੁਣ ਉਹਦੇ ਜੀਵਨ ਦੇ ਵਿੱਚ ਬਹੁਤ ਤਗੜੀ ਬਿਮਾਰੀ ਸੀ।
ਜਦੋਂ Naaman ਕੋੜ੍ਹੀ ਨੇ ਸੁਣਿਆ ਕਿ ਛੋਟੀ ਬੱਚੀ ਕੀ ਕਹਿ ਰਹੀ ਹੈ, ਹੁਣ ਉਹਦੇ ਜੀਵਨ ਦੇ ਵਿੱਚ ਬਹੁਤ ਤਗੜੀ ਬਿਮਾਰੀ ਸੀ।
ਹਾਲੇਲੂਇਆ।
ਹਾਲੇਲੂਇਆ।
ਜਿਸ ਦਾ ਕੋਈ ਇਲਾਜ ਨਹੀਂ ਸੀਗਾ।
ਜਿਸ ਦਾ ਕੋਈ ਇਲਾਜ ਨਹੀਂ ਸੀ, ਉਹ ਹੌਲੀ ਹੌਲੀ ਮਰ ਰਿਹਾ ਸੀ।
ਉਹ ਹੌਲੀ ਹੌਲੀ ਮਰ ਰਿਹਾ ਸੀਗਾ। ਹੌਲੀ ਹੌਲੀ ਕੀ ਕਰ ਰਿਹਾ ਸੀਗਾ?
ਹੌਲੀ ਹੌਲੀ ਕੀ ਕਰ ਰਿਹਾ ਸੀਗਾ?
ਮਰ ਰਿਹਾ ਸੀਗਾ।
ਮਰ ਰਿਹਾ ਸੀ।
ਤੇ ਜਦੋਂ ਉਹਨੇ ਦੇਖਿਆ ਕਿ ਛੋਟੀ ਬੱਚੀ ਕੀ ਕਹਿ ਰਹੀ ਹੈ, ਉਹ ਰਾਜੇ ਦੇ ਕੋਲ ਗਿਆ ਤੇ ਰਾਜੇ ਨੂੰ ਆਖਦਾ ਹੈ ਕਿ ਮੈਂ ਇਹ ਛੋਟੀ ਬੱਚੀ ਨੇ ਮੈਨੂੰ ਆਖਿਆ ਏ ਕਿ ਤੂੰ ਕਿੱਥੇ ਜਾ, ਸਾਮਰੀਆ ਦੇ ਵਿੱਚ ਜਾ, ਭਵਿੱਖਵਕਤਾ ਨੂੰ ਮਿਲ, ਨਬੀ ਨੂੰ ਮਿਲ, ਜੋ ਤੇਰੀ ਕੀ ਹੈ ਇਸ ਬਿਮਾਰੀ ਨੂੰ ਕੀ ਕਰ ਦੇਗਾ?
ਤੇ ਜਦੋਂ ਉਹਨੇ ਦੇਖਿਆ ਕਿ ਛੋਟੀ ਬੱਚੀ ਕੀ ਕਹਿ ਰਹੀ ਹੈ, ਉਹ ਰਾਜੇ ਦੇ ਕੋਲ ਗਿਆ ਤੇ ਰਾਜੇ ਨੂੰ ਆਖਦਾ ਹੈ ਕਿ ਮੈਂ ਇਹ ਛੋਟੀ ਬੱਚੀ ਨੇ ਮੈਨੂੰ ਆਖਿਆ ਏ ਤੂੰ ਕਿੱਥੇ ਜਾ, ਸਾਮਰੀਆ ਦੇ ਵਿੱਚ ਜਾ, ਭਵਿੱਖਵਕਤਾ ਨੂੰ ਮਿਲ, ਨਬੀ ਨੂੰ ਮਿਲ, ਜੋ ਤੇਰੀ ਕੀ ਹੈ ਇਸ ਬਿਮਾਰੀ ਨੂੰ ਕੀ ਕਰ ਦੇਗਾ?
ਚੰਗਿਆ ਕਰ ਦੇਗਾ। ਹਾਲੇਲੂਇਆ।
ਹਾਲੇਲੂਇਆ।
ਤੇ ਰਾਮ ਦਾ ਰਾਜਾ ਕਹਿੰਦਾ ਜਾ, ਕਿਉਂਕਿ ਰਾਮ ਦੇ ਰਾਜੇ ਨੂੰ ਪਤਾ ਸੀਗਾ ਕਿ ਇਸ ਨੇ ਕੀ ਦਵਾਈ ਹੈ, ਸਾਨੂੰ ਜਿੱਤ ਦਵਾਈ ਹੈ।
ਤੇ ਰਾਮ ਦਾ ਰਾਜਾ ਕਹਿੰਦਾ ਜਾ, ਕਿਉਂਕਿ ਰਾਮ ਦੇ ਰਾਜੇ ਨੂੰ ਪਤਾ ਸੀਗਾ ਕਿ ਇਸ ਨੇ ਕੀ ਦਵਾਈ ਹੈ, ਸਾਨੂੰ ਜਿੱਤ।
ਹਾਲੇਲੂਇਆ।
ਹਾਲੇਲੂਇਆ।
ਜ਼ੋਰ ਨਾਲ ਬੋਲਾਂਗੇ ਹਾਲੇਲੂਇਆ।
ਜ਼ੋਰ ਨਾਲ ਬੋਲਾਂਗੇ ਹਾਲੇਲੂਇਆ।
ਤੇ ਉਹ ਕੀ ਹੈ,
ਤੇ ਉਹ ਕੀ ਹੈ,
ਆਪਣੇ ਨਾਲ
ਆਪਣੇ ਨਾਲ
ਸੋਨੇ ਲੈਂਦਾ, ਸੋਨਾ ਲੈਂਦਾ ਏ।
ਸੋਨੇ ਲੈਂਦਾ, ਸੋਨਾ ਲੈਂਦਾ ਹੈ।
ਹਾਲੇਲੂਇਆ।
ਹਾਲੇਲੂਇਆ।
ਇੱਥੇ ਲਿਖਿਆ ਏ, ਹਾਂ ਹਾਂ
ਇੱਥੇ ਲਿਖਿਆ ਹੈ, ਹਾਂ ਹਾਂ।
ਤਾਂ ਅਰਾਮ ਦੇ ਰਾਜਾ ਨੇ ਆਖਿਆ, ਚਲਾ ਜਾ, ਮੈਂ ਇਜ਼ਰਾਈਲ ਦੇ ਪਾਤਸ਼ਾਹ ਨੂੰ ਇੱਕ ਚਿੱਠੀ ਘੱਲਾਂਗਾ।
ਤਾਂ ਅਰਾਮ ਦੇ ਰਾਜਾ ਨੇ ਆਖਿਆ, ਚਲਾ ਜਾ, ਮੈਂ ਇਜ਼ਰਾਈਲ ਦੇ ਪਾਤਸ਼ਾਹ ਨੂੰ ਇੱਕ ਚਿੱਠੀ ਘੱਲਾਂਗਾ।
ਸੋ ਉਹ ਤੁਰ ਪਿਆ ਤੇ ਦਸ ਤੋੜੇ ਚਾਂਦੀ ਦੇ ਤੇ ਛੇ ਹਜ਼ਾਰ ਮਿਸਕਾਲ ਸੋਨਾ ਤੇ ਦਸ ਜੋੜੇ ਕੱਪੜੇ ਆਪਣੇ ਨਾਲ ਲੈ ਲੈ।
ਸੋ ਉਹ ਤੁਰ ਪਿਆ ਤੇ ਦਸ ਤੋੜੇ ਚਾਂਦੀ ਦੇ ਤੇ ਛੇ ਹਜ਼ਾਰ ਮਿਸਕਾਲ ਸੋਨਾ ਤੇ ਦਸ ਜੋੜੇ ਕੱਪੜੇ ਆਪਣੇ ਨਾਲ ਲੈ ਲੈ।
ਕਿਹਨੂੰ ਦੇਣ ਦੇ ਲਈ ਭਲਾ?
ਕਿਹਨੂੰ ਦੇਣ ਦੇ ਲਈ ਭਲਾ?
ਉਹ ਨਬੀ ਨੂੰ ਦੇਣ ਦੇ ਲਈ, Elisha ਨਬੀ ਨੂੰ ਦੇਣ ਦੇ ਲਈ।
ਉਹ ਨਬੀ ਨੂੰ ਦੇਣ, Elisha ਨਬੀ ਨੂੰ ਦੇਣ।
ਸਾਰੇ ਬੋਲਾਂਗੇ ਹਾਲੇਲੂਇਆ।
ਸਾਰੇ ਬੋਲਾਂਗੇ ਹਾਲੇਲੂਇਆ।
ਤੇ ਜਦੋਂ ਅਰਾਮ ਦੇ ਰਾਜੇ ਨੇ ਚਿੱਠੀ ਲਿਖ ਕੇ ਦਿੱਤੀ, ਕਹਿੰਦਾ ਜਾ ਕੇ ਇਜ਼ਰਾਈਲ ਦੇ ਰਾਜੇ ਨੂੰ ਫੜਾ ਦੀ।
ਤੇ ਜਦੋਂ ਅਰਾਮ ਦੇ ਰਾਜੇ ਨੇ ਚਿੱਠੀ ਲਿਖ ਕੇ ਦਿੱਤੀ, ਕਹਿੰਦਾ ਜਾ ਕੇ ਇਜ਼ਰਾਈਲ ਦੇ ਰਾਜੇ ਨੂੰ ਫੜਾ ਦੀ।
ਹਾਲੇਲੂਇਆ।
ਹਾਲੇਲੂਇਆ।
ਤੇ ਜਦੋਂ ਉਹ Naaman ਕੋੜ੍ਹੀ, ਇੱਕ ਸੈਨਾਪਤੀ, ਉਹ ਚਿੱਠੀ ਨਾਲ ਲੈ ਕੇ, ਸੋਨਾ ਚਾਂਦੀ ਨਾਲ ਲੈ ਕੇ, ਕੱਪੜੇ ਲੈ ਕੇ ਇਜ਼ਰਾਈਲ ਨੂੰ ਤੁਰਿਆ, ਜਾ ਕੇ ਇਜ਼ਰਾਈਲ ਦੇ ਰਾਜੇ ਦੇ ਹੱਥ ਵਿੱਚ ਉਹ ਚਿੱਠੀ ਦਿੱਤੀ।
ਤੇ ਜਦੋਂ ਉਹ Naaman ਕੋੜ੍ਹੀ ਇੱਕ ਸੈਨਾਪਤੀ, ਉਹ ਚਿੱਠੀ ਨਾਲ ਲੈ ਕੇ, ਸੋਨਾ ਚਾਂਦੀ ਨਾਲ ਲੈ ਕੇ, ਕੱਪੜੇ ਲੈ ਕੇ ਇਜ਼ਰਾਈਲ ਨੂੰ ਤੁਰਿਆ, ਜਾ ਕੇ ਇਜ਼ਰਾਈਲ ਦੇ ਰਾਜੇ ਦੇ ਹੱਥ ਵਿੱਚ ਉਹ ਚਿੱਠੀ ਦਿੱਤੀ।
ਉਹਨੇ ਚਿੱਠੀ ਪੜ੍ਹੀ ਤਾਂ ਉਹਨੇ ਆਪਣੇ ਕੱਪੜੇ ਪਾੜ ਲਏ ਇਜ਼ਰਾਈਲ ਦੇ ਰਾਜੇ ਨੇ।
ਉਹਨੇ ਚਿੱਠੀ ਪੜ੍ਹੀ ਤਾਂ ਉਹਨੇ ਆਪਣੇ ਕੱਪੜੇ ਪਾੜ ਲਏ ਇਜ਼ਰਾਈਲ ਦੇ ਰਾਜੇ ਨੇ।
ਕਹਿੰਦਾ ਭਲਾ ਅਸੀਂ ਇਸ ਬਿਮਾਰੀ ਨੂੰ ਕਿਵੇਂ ਚੰਗਾ ਕਰ ਸਕਦੇ?
ਕਹਿੰਦਾ, ਭਲਾ ਅਸੀਂ ਇਸ ਬਿਮਾਰੀ ਨੂੰ ਕਿਵੇਂ ਚੰਗਾ ਕਰ ਸਕਦੇ?
ਤੁਹਾਡਾ ਰਾਜਾ ਸਾਡੇ ਨਾਲ ਬਦੋ ਬਦੀ ਕੀ ਭਾਲਦਾ ਏ?
ਤੁਹਾਡਾ ਰਾਜਾ ਸਾਡੇ ਨਾਲ ਬਦੋ ਬਦੀ ਕੀ ਭਾਲਦਾ ਏ?
ਲੜਾਈ ਭਾਲਦਾ ਏ।
ਲੜਾਈ ਭਾਲਦਾ ਏ।
ਹਾਲੇਲੂਇਆ।
ਹਾਲੇਲੂਇਆ।
ਜ਼ੋਰ ਨਾਲ ਬੋਲਾਂਗੇ ਹਾਲੇਲੂਇਆ।
ਜ਼ੋਰ ਨਾਲ ਬੋਲਾਂਗੇ ਹਾਲੇਲੂਇਆ।
ਤੁਹਾਡਾ ਰਾਜਾ ਕੀ ਭਾਲਦਾ ਏ?
ਤੁਹਾਡਾ ਰਾਜਾ ਕੀ ਭਾਲਦਾ ਏ?
ਲੜਾਈ ਭਾਲਦਾ ਏ, ਸਾਡੇ ਨਾਲ ਲੜਨਾ ਚਾਹੁੰਦਾ ਫੇਰ ਦੁਬਾਰਾ।
ਲੜਾਈ ਭਾਲਦਾ ਏ, ਸਾਡੇ ਨਾਲ ਲੜਨਾ ਚਾਹੁੰਦਾ ਫੇਰ।
ਹਾਲੇਲੂਇਆ।
ਹਾਲੇਲੂਇਆ।
Elisha ਭਵਿੱਖਵਕਤਾ ਨੇ ਸੁਨੇਹਾ ਭੇਜਿਆ ਰਾਜੇ ਨੂੰ, ਕਹਿੰਦਾ ਇਹਨੂੰ ਆਣ ਦੇ।
Elisha ਭਵਿੱਖਵਕਤਾ ਨੇ ਸੁਨੇਹਾ ਭੇਜਿਆ ਰਾਜੇ ਨੂੰ, ਕਹਿੰਦਾ ਇਹਨੂੰ ਆਣ ਦੇ।
ਇਹਨੂੰ ਕੀ ਹੈ?
ਇਹਨੂੰ ਕੀ ਹੈ?
ਇਹਨੂੰ ਮੇਰੇ ਕੋਲ ਆਣ ਦੇ।
ਇਹਨੂੰ ਮੇਰੇ ਕੋਲ ਆਣ ਦੇ।
ਅੱਗੇ ਜਦੋਂ ਅਸੀਂ ਪੜ੍ਹਦੇ ਹਾਂ ਤੇ ਲਿਖਿਆ ਹੈ, ਜਦੋਂ Naaman ਕੋੜ੍ਹੀ Elisha ਦੇ ਤੰਬੂ ਦੇ ਸਾਹਮਣੇ ਜਾ ਕੇ ਖਲੋਤਾ,
ਅੱਗੇ ਜਦੋਂ ਅਸੀਂ ਪੜ੍ਹਦੇ ਹਾਂ ਤੇ ਲਿਖਿਆ ਹੈ, ਜਦੋਂ Naaman ਕੋੜ੍ਹੀ Elisha ਦੇ ਤੰਬੂ ਦੇ ਸਾਹਮਣੇ ਜਾ ਕੇ ਖਲੋਤਾ,
ਤੇ ਜਿਹੜਾ ਖੁਦਾ ਦਾ ਬੰਦਾ ਸੀ, ਜਿਹੜਾ ਤੰਬੂ 'ਚ ਬੈਠਾ ਸੀ,
ਤੇ ਜਿਹੜਾ ਖੁਦਾ ਦਾ ਬੰਦਾ ਸੀ, ਜਿਹੜਾ ਤੰਬੂ 'ਚ ਬੈਠਾ ਸੀ,
ਉਹਨੇ ਕੀ ਹੈ ਅੰਦਰੋਂ ਹੀ ਕਿਹਾ, ਬਾਹਰ ਨਹੀਂ ਨਿਕਲਿਆ।
ਉਹਨੇ ਕੀ ਹੈ ਅੰਦਰੋਂ ਹੀ ਕਿਹਾ, ਬਾਹਰ ਨਹੀਂ ਨਿਕਲਿਆ।
ਹਾਲੇਲੂਇਆ।
ਹਾਲੇਲੂਇਆ।
ਜ਼ੋਰ ਨਾਲ ਬੋਲਾਂਗੇ ਹਾਲੇਲੂਇਆ।
ਜ਼ੋਰ ਨਾਲ ਬੋਲਾਂਗੇ ਹਾਲੇਲੂਇਆ।
ਬਾਹਰ ਨਹੀਂ ਨਿਕਲਿਆ ਉਹ, ਇਹ ਨਹੀਂ ਵੇਖਿਆ ਕੌਣ ਹੈ, ਸੈਨਾਪਤੀ ਜਾਂ ਕੌਣ ਹੈ, ਅਹੁਦੇਦਾਰ ਬੰਦਾ ਹੈ।
ਬਾਹਰ ਨਹੀਂ ਨਿਕਲਿਆ ਉਹ, ਇਹ ਨਹੀਂ ਵੇਖਿਆ ਕੌਣ ਹੈ, ਸੈਨਾਪਤੀ ਜਾਂ ਕੌਣ ਹੈ, ਅਹੁਦੇਦਾਰ ਬੰਦਾ ਹੈ।
ਹਾਲੇਲੂਇਆ।
ਹਾਲੇਲੂਇਆ।
ਅੰਦਰੋਂ ਹੀ ਕਹਿਤਾ ਕਿ ਜਾ ਜਾ ਕੇ ਯਰਦਨ ਨਦੀ ਦੇ ਵਿੱਚ ਕੀ ਮਾਰਿਆ?
ਅੰਦਰੋਂ ਹੀ ਕਹਿਤਾ ਕਿ ਜਾ ਜਾ ਕੇ ਯਰਦਨ ਨਦੀ ਦੇ ਵਿੱਚ ਕੀ ਮਾਰਿਆ?
ਸੱਤ ਟੁੱਬੀਆਂ ਮਾਰਿਆ।
ਸੱਤ ਟੁੱਬੀਆਂ ਮਾਰ।
ਉਹ ਨਾਰਾਜ਼ ਹੋ ਗਿਆ ਇਸ ਗੱਲ ਨੂੰ ਸੁਣ ਕੇ ਕਿ ਮੈਂ ਯੋਧਾ, ਮੈਂ ਸੈਨਾਪਤੀ, ਇਹਨਾਂ ਨੂੰ ਹਰਾ ਕੇ ਗਿਆ ਏ, ਇਹਨੇ ਮੇਰਾ ਕੋਈ welcome ਨਹੀਂ ਕੀਤਾ, ਇਹਨੇ ਕੋਈ ਸਵਾਗਤ ਨਹੀਂ ਕੀਤਾ।
ਉਹ ਨਾਰਾਜ਼ ਹੋ ਗਿਆ ਇਸ ਗੱਲ ਨੂੰ ਸੁਣ ਕੇ ਕਿ ਮੈਂ ਯੋਧਾ, ਮੈਂ ਸੈਨਾਪਤੀ, ਇਹਨਾਂ ਨੂੰ ਹਰਾ ਕੇ ਗਿਆ ਏ, ਇਹਨੇ ਮੇਰਾ ਕੋਈ welcome ਨਹੀਂ ਕੀਤਾ, ਇਹਨੇ ਕੋਈ ਸਵਾਗਤ ਨਹੀਂ ਕੀਤਾ।
ਉਹਨੇ ਸੋਚਿਆ ਸੀਗਾ ਉਹ ਜਦੋਂ ਮੈਂ ਜਾਵਾਂਗਾ ਮੈਨੂੰ ਹਾਰ ਪੈਣਗੇ।
ਉਹਨੇ ਸੋਚਿਆ ਸੀਗਾ ਉਹ ਜਦੋਂ ਮੈਂ ਜਾਵਾਂਗਾ ਮੈਨੂੰ ਹਾਰ ਪੈਣਗੇ।
ਹਾਲੇਲੂਇਆ।
ਹਾਲੇਲੂਇਆ।
ਮੇਰਾ welcome ਹੋਏਗਾ, ਮੇਰਾ ਸਵਾਗਤ ਹੋਏਗਾ, ਹੋ ਸਕਦਾ ਮੈਨੂੰ ਮੇਰੇ ਤੇ ਉਹ ਮਾਲਿਸ਼ ਕਰੇ, ਤੇਲ ਨਾਲ ਮਾਲਿਸ਼ ਕਰੇ।
ਮੇਰਾ welcome ਹੋਏਗਾ, ਮੇਰਾ ਸਵਾਗਤ ਹੋਏਗਾ, ਹੋ ਸਕਦਾ ਮੈਨੂੰ ਮੇਰੇ ਤੇ ਉਹ ਮਾਲਿਸ਼ ਕਰੇ, ਤੇਲ ਨਾਲ ਮਾਲਿਸ਼ ਕਰੇ।
ਹਾਲੇਲੂਇਆ।
ਹਾਲੇਲੂਇਆ।
ਬੜਾ ਕੁਝ ਸੋਚਿਆ ਹੋਏਗਾ, ਪਰ ਜਾਂਦੇ ਜਦੋਂ ਉੱਥੇ ਤੰਬੂ ਦੇ ਅੱਗੇ ਜਾ ਕੇ ਖੜਾ ਹੀ ਹੈ, ਉਹ ਦਾਸ ਤੇ ਤੰਬੂ ਚੋਂ ਬਾਹਰ ਹੀ ਨਹੀਂ ਆਇਆ।
ਬੜਾ ਕੁਝ ਸੋਚਿਆ ਹੋਏਗਾ, ਪਰ ਜਾਂਦੇ ਜਦੋਂ ਉੱਥੇ ਤੰਬੂ ਦੇ ਅੱਗੇ ਜਾ ਕੇ ਖੜਾ ਹੀ ਹੈ, ਉਹ ਦਾਸ ਤੇ ਤੰਬੂ ਚੋਂ ਬਾਹਰ ਹੀ ਨਹੀਂ ਆਇਆ।
ਉਹਨੇ ਉੱਥੋਂ ਹੀ ਕਹਿਤਾ, ਕਹਿੰਦਾ ਜਾ ਕੇ ਤੇ ਸੱਤ ਟੁੱਬੀਆਂ ਮਾਰ ਲੈ ਯਰਦਨ ਨਦੀ ਦੇ, ਤੂੰ ਕੀ ਹੋ ਜਾਏਗਾ?
ਉਹਨੇ ਉੱਥੇ ਹੀ ਕਹਿਤਾ, ਕਹਿੰਦਾ ਜਾ ਕੇ ਤੇ ਸੱਤ ਟੁੱਬੀਆਂ ਮਾਰ ਲੈ ਯਰਦਨ ਨਦੀ ਤੇ, ਤੂੰ ਕੀ ਹੋ ਜਾਏਗਾ?
ਚੰਗਾ ਹੋ ਜਾਏਗਾ।
ਚੰਗਾ।
ਸਾਰੇ ਬੋਲਾਂਗੇ ਹਾਲੇਲੂਇਆ।
ਸਾਰੇ ਬੋਲਾਂਗੇ ਹਾਲੇਲੂਇਆ।
ਨਾਰਾਜ਼ ਹੋ ਗਿਆ।
ਨਾਰਾਜ਼ ਹੋ ਗਿਆ।
ਤੁਹਾਨੂੰ ਪਤਾ ਵੱਡੇ ਜਿਹੜੇ ਲੋਕ ਹੁੰਦੇ ਨਾ, ਉਹਨਾਂ ਨਾਲ ਕੋਈ ਚੰਗੇ ਸਲਾਹਕਾਰ ਵੀ ਹੁੰਦੇ ਆ।
ਤੁਹਾਨੂੰ ਪਤਾ ਵੱਡੇ ਜਿਹੜੇ ਲੋਕ ਹੁੰਦੇ ਨਾ, ਉਹਨਾਂ ਨਾਲ ਕੋਈ ਚੰਗੇ ਸਲਾਹਕਾਰ ਵੀ ਹੁੰਦੇ ਆ।
ਉਹਨਾਂ ਨਾਲ ਇੱਕ ਇੱਕ ਸਲਾਹਕਾਰ ਸੀਗਾ ਹੁੰਦਾ
ਉਹਨਾਂ ਨਾਲ ਇੱਕ ਇੱਕ ਸਲਾਹਕਾਰ ਸੀਗਾ ਹੁੰਦਾ
Naaman ਕੋੜ੍ਹੀ ਦੇ ਨਾਲ ਇੱਕ ਸਲਾਹਕਾਰ ਵੀ ਸੀਗਾ।
Naaman ਕੋੜ੍ਹੀ ਦੇ ਨਾਲ ਇੱਕ ਸਲਾਹਕਾਰ ਵੀ।
ਹਾਲੇਲੂਇਆ।
ਹਾਲੇਲੂਇਆ।
ਉਹਨੇ ਚੰਗੀ ਸਲਾਹ ਦਿੱਤੀ, ਕਹਿੰਦਾ ਜੇ ਸਵਾਮੀ ਜੇਕਰ ਤੈਨੂੰ ਕੋਈ ਔਖਾ ਕੰਮ ਕਹਿ ਦਿੰਦਾ ਉਹ, ਤੇ ਤੂੰ ਉਹ ਵੀ ਤਾਂ ਕਰਨਾ ਸੀਗਾ।
ਉਹਨੇ ਚੰਗੀ ਸਲਾਹ ਦਿੱਤੀ, ਕਹਿੰਦਾ ਸਵਾਮੀ ਜੇਕਰ ਤੈਨੂੰ ਕੋਈ ਔਖਾ ਕੰਮ ਕਹਿ ਦਿੰਦਾ ਉਹ, ਤੇ ਤੂੰ ਉਹ ਵੀ ਤਾਂ ਕਰਨਾ ਸੀਗਾ।
ਤੈਨੂੰ ਤਾਂ ਸੌਖਾ ਕੰਮ ਦੱਸਿਆ ਏ, ਯਰਦਨ ਨਦੀ ਦੇ ਵਿੱਚ ਜਾ ਕੇ ਸੱਤ ਟੁੱਬੀਆਂ ਹੀ ਮਾਰਨੀਆਂ ਤੇ ਮਾਰ ਲਾ।
ਤੈਨੂੰ ਤਾਂ ਸੌਖਾ ਕੰਮ ਦੱਸਿਆ ਏ, ਯਰਦਨ ਨਦੀ ਦੇ ਵਿੱਚ ਜਾ ਕੇ ਸੱਤ ਟੁੱਬੀਆਂ ਹੀ ਮਾਰਨੀਆਂ ਤੇ ਮਾਰ ਲਾ।
ਉਹਨੇ ਉਸ ਦੀ ਗੱਲ ਮੰਨੀ, ਉਹ ਯਰਦਨ ਨਦੀ ਦੇ ਵਿੱਚ ਗਿਆ, ਉਹਨੇ ਸੱਤ ਟੁੱਬੀਆਂ ਮਾਰੀਆਂ।
ਉਹਨੇ ਉਸ ਦੀ ਗੱਲ ਮੰਨੀ, ਉਹ ਯਰਦਨ ਨਦੀ ਦੇ ਵਿੱਚ ਗਿਆ, ਉਹਨੇ ਸੱਤ ਟੁੱਬੀਆਂ ਮਾਰੀਆਂ।
ਕਿੰਨੀਆਂ ਟੁੱਬੀਆਂ ਮਾਰੀਆਂ?
ਕਿੰਨੀਆਂ ਟੁੱਬੀਆਂ ਮਾਰੀਆਂ?
ਸੱਤ। ਹਾਲੇਲੂਇਆ।
ਹਾਲੇਲੂਇਆ।
ਸੱਤ ਟੁੱਬੀਆਂ ਮਾਰੀਆਂ ਜਦੋਂ,
ਸੱਤ ਟੁੱਬੀਆਂ ਮਾਰੀਆਂ ਜਦੋਂ,
ਤੇ ਉਹ ਕੀ ਹੋ ਗਿਆ?
ਉਹ ਕੀ ਹੋ ਗਿਆ?
ਚੰਗਾ ਹੋ ਗਿਆ।
ਚੰਗਾ ਹੋ ਗਿਆ।
ਹਾਲੇਲੂਇਆ।
ਹਾਲੇਲੂਇਆ।
ਉਹਦਾ ਕੋੜ੍ਹ ਕੀ ਹੋ ਗਿਆ?
ਉਹਦਾ ਕੋੜ੍ਹ ਕੀ ਹੋ ਗਿਆ?
ਜਾਂਦਾ ਰਿਹਾ।
ਜਾਂਦਾ ਰਿਹਾ।
ਉਹ ਬੱਚੇ ਵਰਗੀ ਉਹਦੀ ਸਕਿਨ ਹੋ ਗਈ, ਬੱਚੇ ਵਰਗੀ।
ਉਹ ਬੱਚੇ ਵਰਗੀ ਉਹਦੀ ਸਕਿਨ ਹੋ ਗਈ, ਬੱਚੇ ਵਰਗੀ।
ਇਹ ਚੀਜ਼ ਜੋ ਉਹਦੇ ਜੀਵਨ ਦੇ ਵਿੱਚ ਚਮਤਕਾਰ ਹੋਇਆ ਸੀਗਾ, ਉਹ ਬਹੁਤ ਆਨੰਦਿਤ ਹੋਇਆ, ਬਹੁਤ ਜ਼ਿਆਦਾ ਖੁਸ਼ ਹੋਇਆ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਉਹ ਮੁਸੀਬਤ ਦਾ ਪਹਾੜ, ਉਹ ਜਿਹੜੀ ਮੁਸੀਬਤ, ਉਹ ਬਿਮਾਰੀ ਜਿਹੜਾ ਪਹਾੜ ਦਾ ਰੂਪ ਲੈ ਚੁੱਕੀ ਸੀ, ਉਹ ਟਲ ਗਈ ਸੀ ਹੁਣ। ਹਾਲੇਲੂਇਆ। ਉਹ ਪਹਾੜ ਦੇ ਜੀਵਨ ਤੋਂ ਜਾਂਦਾ ਰਿਹਾ। ਲਿਖਿਆ ਏ ਕਿ ਉਹ ਫਿਰ ਉੱਥੋਂ ਮੁੜਿਆ ਤੇ ਜਾ ਕੇ ਫਿਰ ਤੰਬੂ ਦੇ ਸਾਹਮਣੇ ਖਲੋ ਗਿਆ। ਹਾਲੇਲੂਇਆ। ਤੇ ਉਹਨੇ ਕੀ ਆਖਿਆ? ਰੱਬ ਦੇ ਬੰਦਿਆ, ਮੈਂ ਸੋਨਾ ਚਾਂਦੀ ਲੈ ਕੇ ਆਇਆ, ਮੈਂ ਭੇਟਾਂ ਲੈ ਕੇ ਆਇਆ, ਇਹ ਮੈਂ ਤੈਨੂੰ ਦੇਣਾ ਚਾਹੁੰਦਾ। ਅੱਗੋਂ ਰੱਬ ਦੇ ਬੰਦੇ ਨੇ ਕੀ ਆਖਿਆ? ਲੈ ਜਾ, ਇਹ ਮੈਨੂੰ ਚਾਹੀਦੀਆਂ ਨਹੀਂ। ਸਾਰੇ ਬੋਲਾਂਗੇ ਹਾਲੇਲੂਇਆ। ਰੱਬ ਦੇ ਬੰਦੇ ਨੇ ਇਹ ਨਹੀਂ ਕਿਹਾ ਕਿ ਅੱਜ ਮੈਂ ਤੰਬੂ 'ਚ ਆਂ ਤੇ ਮੇਰਾ ਕੀ ਹੋ ਗਿਆ ਇਹ ਇੰਤਜ਼ਾਮ, ਹੁਣ ਮੈਂ ਕੀ ਕਰਾਂਗਾ, ਮਹਿਲ ਬਣਾਵਾਂਗਾ। ਹਾਲੇਲੂਇਆ। ਕੋਠੀ ਪਾਈਏ ਲਿਆਓ ਦਵਾ ਦਵ, ਇਹ ਖੁਦਾ ਨੇ ਇੰਤਜ਼ਾਮ ਕੀਤਾ। ਉਹ ਕਹਿੰਦਾ ਨਾ, ਮੈਨੂੰ ਨਹੀਂ ਤੇਰਾ ਕੁਝ ਵੀ ਚਾਹੀਦਾ, ਲੈ ਜਾ ਜਿਵੇਂ ਤੂੰ ਲੈ ਕੇ ਆਇਆ ਸੀ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਉਹ ਮੁੜ ਗਿਆ। ਉਹਦੇ ਜੀਵਨ ਦੇ ਵਿੱਚ ਐਡਾ ਵੱਡਾ ਚਮਤਕਾਰ ਕਿਵੇਂ ਹੋ ਗਿਆ? Naaman ਕੋੜ੍ਹੀ ਦੇ ਜੀਵਨ ਦੇ ਵਿੱਚ ਐਡਾ ਵੱਡਾ ਚਮਤਕਾਰ ਕਿਵੇਂ ਹੋ ਗਿਆ? ਕਿਵੇਂ ਉਹਦਾ ਕੋੜ੍ਹ ਠੀਕ ਹੋਇਆ ਏ? ਹਾਲੇਲੂਇਆ। ਦੱਸ ਸਕਦੇ ਤੁਸੀਂ ਉਹਦਾ ਕੋੜ੍ਹ ਕਿਵੇਂ ਠੀਕ ਹੋਇਆ? ਦੱਸੋ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਉਹਦਾ ਕੋੜ੍ਹ ਐਵੇਂ ਠੀਕ ਹੋਇਆ ਏ ਕਿਵੇਂ? Naaman ਕੋੜ੍ਹੀ ਦਾ ਵਿਸ਼ਵਾਸ ਹੈਗਾ ਸੀਗਾ ਕਿ ਮੈਂ ਚੰਗਾ ਹੋ ਜਾਵਾਂਗਾ? ਨਾ। ਹਾਲੇਲੂਇਆ। Naaman ਕੋੜ੍ਹੀ ਦੇ ਵਿਸ਼ਵਾਸ ਨੇ ਨਹੀਂ ਚੰਗਾ ਕੀਤਾ। ਕਿੰਦੇ ਵਿਸ਼ਵਾਸ ਨੇ ਚੰਗਾ ਕੀਤਾ? ਛੋਟੀ ਬੱਚੀ ਦੇ ਵਿਸ਼ਵਾਸ ਨੇ ਕੀ ਕੀਤਾ? ਚੰਗਿਆ ਕੀਤਾ। ਸਾਰੇ ਬੋਲਾਂਗੇ ਹਾਲੇਲੂਇਆ। ਜਿੰਨੇ ਆਪਣੇ ਸਵਾਮੀ ਨੂੰ ਕਿਹਾ ਸੀਗਾ ਕਿ ਜੇ ਤੂੰ ਸਾਡੇ ਦੇਸ਼ ਵਿੱਚ ਹੁੰਦਾ ਤੇ ਤੂੰ ਕੀ ਹੋ ਜਾਣਾ ਸੀ? ਚੰਗਿਆ ਹੋ ਜਾਣਾ। ਸਾਡਾ ਪਰਮੇਸ਼ਰ ਤੈਨੂੰ ਚੰਗਿਆ ਕਰ ਸਕਦਾ ਏ। ਉੱਥੇ ਇੱਕ ਖੁਦਾ, ਖੁਦਾ ਦਾ ਖਾਦਮ ਹੈ ਜੋ ਤੇਰੇ ਲਈ ਦੁਆ ਕਰੇਗਾ, ਤੂੰ ਚੰਗਿਆ ਹੋ ਜਾਵੇਂਗਾ। ਹਾਲੇਲੂਇਆ। ਪਰਮੇਸ਼ਰ ਨੇ ਉਸ ਬੱਚੀ ਦੀ ਕੀ ਰੱਖੀ? ਲਾਜ ਰੱਖੀ, ਉਹਨੂੰ ਬੇਇੱਜ਼ਤ ਹੋਣ ਦਿੱਤਾ ਨਹੀਂ।
ਹਾਲੇਲੂਇਆ।
ਹਾਲੇਲੂਇਆ।
ਖੁਦਾ ਆਪਣੇ ਲੋਕਾਂ ਦੇ ਨਾਲ ਹੁੰਦਾ ਹੈ, ਚਾਹੇ ਉਹ ਗੁਲਾਮੀ ਦੇ ਵਿੱਚ ਹੀ ਕਿਉਂ ਨਾ ਹੋਣ।
ਖੁਦਾ ਆਪਣੇ ਲੋਕਾਂ ਦੇ ਨਾਲ ਹੁੰਦਾ ਹੈ, ਚਾਹੇ ਉਹ ਗੁਲਾਮੀ ਦੇ ਵਿੱਚ ਹੀ ਕਿਉਂ ਨਾ ਹੋਵੇ।
ਜਿਹਦੇ ਤੋਂ ਕੰਮ ਲੈਣਾ ਖੁਦਾ ਨੇ ਲੈ ਲੈਂਦਾ ਏ।
ਜਿਹਦੇ ਤੋਂ ਕੰਮ ਲੈਣਾ ਖੁਦਾ ਨੇ ਲੈ ਲੈਂਦਾ ਏ।
ਉਹ ਬੱਚੀ ਗੁਲਾਮ ਬਣ ਕੇ ਗਈ ਸੀ।
ਉਹ ਬੱਚੀ ਗੁਲਾਮ ਬਣ ਕੇ ਗਈ ਸੀ।
ਤੁਸੀਂ ਸੋਚੋ, ਉਹ ਮਨੁੱਖ ਜਿਹਨੂੰ ਕੋਹੜ ਲੱਗਾ ਏ, ਜਿਹਦੀ ਕੋਈ ਬਿਮਾਰੀ ਦਾ ਇਲਾਜ ਨਹੀਂ ਹੈਗਾ ਏ, ਕੋਹੜ ਇੱਕ ਭਿਆਨਕ ਬਿਮਾਰੀ ਹੈ ਜਿਹਦੇ ਅੰਗ ਗਲਦੇ ਪਏ ਆ ਸਰੀਰ ਦੇ।
ਤੁਸੀਂ ਸੋਚੋ, ਉਹ ਮਨੁੱਖ ਜਿਹਨੂੰ ਕੋਹੜ ਲੱਗਾ ਏ, ਜਿਹਦੀ ਕੋਈ ਬਿਮਾਰੀ ਦਾ ਇਲਾਜ ਨਹੀਂ ਹੈਗਾ ਏ, ਕੋਹੜ ਇੱਕ ਭਿਆਨਕ ਬਿਮਾਰੀ ਹੈ ਜਿਹਦੇ ਅੰਗ ਗਲਦੇ ਪਏ ਆ ਸਰੀਰ ਦੇ।
ਹਾਲੇਲੂਇਆ।
ਹਾਲੇਲੂਇਆ।
ਉਹਨੇ ਜੰਗ ਤਾਂ ਜਿੱਤ ਲਈ ਇਜ਼ਰਾਈਲ ਤੋਂ, ਪਰ ਉਹ ਸਰੀਰ ਦੀ ਜੰਗ ਨਹੀਂ ਜਿੱਤ ਪਾਇਆ, ਉਹ ਹਾਰ ਰਿਹਾ ਸੀਗਾ।
ਉਹਨੇ ਜੰਗ ਤਾਂ ਜਿੱਤ ਲਈ ਇਜ਼ਰਾਈਲ ਤੋਂ, ਪਰ ਉਹ ਸਰੀਰ ਦੀ ਜੰਗ ਨਹੀਂ ਜਿੱਤ ਪਾਇਆ, ਉਹ ਹਾਰ ਰਿਹਾ ਸੀਗਾ।
ਹਾਲੇਲੂਇਆ।
ਹਾਲੇਲੂਇਆ।
ਜ਼ੋਰ ਨਾਲ ਬੋਲਾਂਗੇ ਹਾਲੇਲੂਇਆ।
ਜ਼ੋਰ ਨਾਲ ਬੋਲਾਂਗੇ ਹਾਲੇਲੂਇਆ।
ਇਸ ਬਿਮਾਰੀ ਤੋਂ ਨਜਾਤ ਕਿਵੇਂ ਮਿਲੀ?
ਇਸ ਬਿਮਾਰੀ ਤੋਂ ਨਜਾਤ ਕਿਵੇਂ ਮਿਲੀ?
ਜਦੋਂ ਉਸ ਛੋਟੀ ਬੱਚੀ ਨੇ ਕੀ ਦਿੱਤੀ?
ਜਦੋਂ ਉਸ ਛੋਟੀ ਬੱਚੀ ਨੇ ਗਵਾਹੀ।
ਗਵਾਹੀ ਦਿੱਤੀ। ਹਾਲੇਲੂਇਆ।
ਹਾਲੇਲੂਇਆ।
ਜ਼ੋਰ ਨਾਲ ਬੋਲਾਂਗੇ ਹਾਲੇਲੂਇਆ।
ਜ਼ੋਰ ਨਾਲ ਬੋਲਾਂਗੇ ਹਾਲੇਲੂਇਆ।
ਇਹਨੂੰ ਕਹਿੰਦੇ ਆ ਕਿ ਜੇਕਰ ਤੁਹਾਡੇ ਅੰਦਰ ਰਾਈ ਦੇ ਦਾਣੇ ਜਿੰਨਾ ਵਿਸ਼ਵਾਸ ਹੋਵੇ ਤਾਂ ਪਹਾੜ ਨੂੰ ਕਹੋਗੇ ਇਸ ਥਾਂ ਤੋਂ ਹਟ ਜਾ, ਤਾਂ ਉਹ ਹਟ ਜਾ।
ਇਹਨੂੰ ਕਹਿੰਦੇ ਆ ਜੇਕਰ ਤੁਹਾਡੇ ਅੰਦਰ ਰਾਈ ਦੇ ਦਾਣੇ ਜਿੰਨਾ ਵਿਸ਼ਵਾਸ ਹੋਵੇ ਤਾਂ ਪਹਾੜ ਨੂੰ ਕਹੋਗੇ ਇਸ ਥਾਂ ਤੋਂ ਹਟ ਜਾ, ਤਾਂ ਹਟ ਜਾ।
ਹੁਣ ਤੁਸੀਂ ਸੋਚੋ, ਉਹ ਬੱਚੀ ਗੁਲਾਮ ਬਣ ਕੇ ਗਈ ਸੀ ਤੇ ਸੈਨਾਪਤੀ Naaman ਜਿਹੜਾ ਕੋੜ੍ਹੀ ਸੀਗਾ ਉਹ ਚੰਗਾ ਹੋ ਗਿਆ ਸੀ ਉਹਦੇ ਕਹਿਣ ਦੇ ਅਨੁਸਾਰ।
ਹੁਣ ਤੁਸੀਂ ਸੋਚੋ, ਉਹ ਬੱਚੀ ਗੁਲਾਮ ਬਣ ਕੇ ਗਈ ਸੀ ਸੈਨਾਪਤੀ Naaman ਜਿਹੜਾ ਕੋਹੜੀ ਸੀਗਾ ਉਹ ਚੰਗਾ ਹੋ ਗਿਆ ਸੀ ਉਹਦੇ ਕਹਿਣ ਦੇ ਅਨੁਸਾਰ।
ਸੋਚੋ ਉਸ ਕਾ ਉਸ ਬੱਚੀ ਨੂੰ ਉਸਨੇ ਕਿਵੇਂ ਰੱਖਿਆ ਹੋਏਗਾ।
ਸੋਚੋ, ਉਸ ਕਾ ਉਸ ਬੱਚੀ ਨੂੰ ਉਸਨੇ ਕਿਵੇਂ ਰੱਖਿਆ ਹੋਏਗਾ।
ਸਾਰੇ ਬੋਲਾਂਗੇ ਹਾਲੇਲੂਇਆ।
ਸਾਰੇ ਬੋਲਾਂਗੇ ਹਾਲੇਲੂਇਆ।
ਹੱਥ ਚੁੱਕ ਕੇ ਬੋਲਾਂਗੇ ਹਾਲੇਲੂਇਆ।
ਹੱਥ ਚੁੱਕ ਕੇ ਬੋਲਾਂਗੇ ਹਾਲੇਲੂਇਆ।
ਹੋ ਸਕਦਾ ਉਹਨੇ ਕਿਹਾ ਹੋਵੇ ਕਿ ਤੈਨੂੰ ਆਜ਼ਾਦੀ ਹੈ, ਤੂੰ ਆਪਣੇ ਘਰ ਨੂੰ ਵਾਪਸ ਜਾ, ਸੁਖੀ ਸਲਾਮਤ ਜਾ।
ਹੋ ਸਕਦਾ ਉਹਨੇ ਕਿਹਾ ਹੋਵੇ ਕਿ ਤੈਨੂੰ ਆਜ਼ਾਦੀ ਹੈ, ਤੂੰ ਆਪਣੇ ਘਰ ਨੂੰ ਵਾਪਸ ਜਾ, ਸੁਖੀ ਸਲਾਮਤ ਜਾ।
ਹਾਲੇਲੂਇਆ।
ਹਾਲੇਲੂਇਆ।
ਉਸਨੇ ਆਜ਼ਾਦ ਕਰ ਦਿੱਤਾ ਹੋਏਗਾ, ਤੂੰ ਘਰ ਨੂੰ ਜਾ ਆਪਦੇ।
ਉਸਨੇ ਆਜ਼ਾਦ ਕਰ ਦਿੱਤਾ ਹੋਏਗਾ, ਤੂੰ ਘਰ ਨੂੰ ਜਾ।
ਉਹਦੀ ਇੱਜ਼ਤ ਵਧਾਤੀ ਪਰਮੇਸ਼ਰ ਨੇ।
ਉਹਦੀ ਇੱਜ਼ਤ ਵਧਾਤੀ ਪਰਮੇਸ਼ਰ।
ਸਾਰੇ ਬੋਲਾਂਗੇ ਹਾਲੇਲੂਇਆ।
ਸਾਰੇ ਬੋਲਾਂਗੇ ਹਾਲੇਲੂਇਆ।
ਇਸੇ ਪ੍ਰਕਾਰ ਜੇਕਰ ਤੁਹਾਡੇ ਅੰਦਰ ਵੀ ਵਿਸ਼ਵਾਸ ਹੈ, ਤੁਸੀਂ ਕਿਸੇ ਨੂੰ ਵਿਸ਼ਵਾਸ ਦੇ ਨਾਲ ਕਹਿ ਹੀ ਦੋਗੇ ਕਿ ਜਾ ਬੰਦਿਆ ਰੱਬ ਦੇ ਘਰ ਵਿੱਚ ਜਾ, ਖੁਦਾ ਦੇ ਬੰਦਿਆਂ ਕੋ ਕੀ ਕਰਾ, ਦੁਆ ਕਰਾ, ਖੁਦਾ ਤੈਨੂੰ ਕੀ ਕਰੇਗਾ, ਚੰਗਿਆ ਕਰੇ।
ਇਸੇ ਪ੍ਰਕਾਰ ਜੇਕਰ ਤੁਹਾਡੇ ਅੰਦਰ ਵੀ ਵਿਸ਼ਵਾਸ ਹੈ, ਕਿਸੇ ਨੂੰ ਵਿਸ਼ਵਾਸ ਦੇ ਨਾਲ ਕਹਿ ਹੀ ਦੋਗੇ ਕਿ ਜਾ ਬੰਦਿਆ ਰੱਬ ਦੇ ਘਰ ਵਿੱਚ ਜਾ, ਖੁਦਾ ਦੇ ਬੰਦਿਆਂ ਕੋ ਕੀ ਕਰਾ, ਦੁਆ ਕਰਾ, ਖੁਦਾ ਤੈਨੂੰ ਕੀ ਕਰੇਗਾ, ਚੰਗਿਆ।
ਮੈਂ ਤੁਹਾਨੂੰ ਦੱਸ ਦਵਾਂ, ਤੁਹਾਡਾ ਵਿਸ਼ਵਾਸ ਉਸ ਬੰਦੇ ਨੂੰ ਕੀ ਕਰ ਦੇਗਾ, ਚੰਗਿਆ ਕਰ ਦੇਗਾ।
ਮੈਂ ਤੁਹਾਨੂੰ ਦੱਸ ਦਵਾਂ, ਤੁਹਾਡਾ ਵਿਸ਼ਵਾਸ ਉਸ ਬੰਦੇ ਨੂੰ ਕੀ ਕਰ ਦੇਗਾ, ਚੰਗਿਆ।
ਸਾਰੇ ਬੋਲਾਂਗੇ ਹਾਲੇਲੂਇਆ।
ਬੋਲਾਂਗੇ ਹਾਲੇਲੂਇਆ।
ਹੱਸ ਕੇ ਬੋਲਾਂਗੇ ਹਾਲੇਲੂਇਆ।
ਹੱਸ ਕੇ ਬੋਲਾਂਗੇ ਹਾਲੇਲੂਇਆ।
ਪਰਮੇਸ਼ਰ ਤੁਹਾਡੇ ਤੋਂ ਵੀ ਕੀ ਲਏਗਾ, ਕੰਮ ਲੈ, ਤੁਹਾਡੀ ਵੀ ਇੱਜ਼ਤ ਵਧਾਏਗਾ।
ਪਰਮੇਸ਼ਰ ਤੁਹਾਡੇ ਤੋਂ ਵੀ ਕੀ ਲਏਗਾ, ਕੰਮ ਤੁਹਾਡੀ ਵੀ ਇੱਜ਼ਤ ਵਧਾਏਗਾ।
ਇਹ ਨਾ ਦੇਖੋ ਬੰਦਾ ਕੌਣ ਹੈ।
ਇਹ ਨਾ ਦੇਖੋ ਬੰਦਾ ਕੌਣ ਹੈ।
ਹਾਲੇਲੂਇਆ।
ਹਾਲੇਲੂਇਆ।
ਉਸਨੇ ਇਹ ਨਹੀਂ ਦੇਖਿਆ ਕਿ ਇਹ ਬੰਦਾ ਸੈਨਾਪਤੀ ਹੈ।
ਉਸਨੇ ਇਹ ਨਹੀਂ ਦੇਖਿਆ ਕਿ ਇਹ ਬੰਦਾ ਸੈਨਾਪਤੀ ਹੈ।
ਹਾਲੇਲੂਇਆ।
ਹਾਲੇਲੂਇਆ।
ਇਹ ਬੜਾ ਅਹੁਦੇਦਾਰ ਬੰਦਾ ਏ, ਉਹ ਤੇ ਗੁਲਾਮ ਬਣ ਕੇ ਗਈ ਸੀ, ਇਹਨੇ ਕੋਈ ਸ਼ਰਮ ਨਹੀਂ ਖਾਧੀ, ਇਹਨੇ ਜਾ ਕੇ ਕਹਿਤਾ ਹਾਲੇਲੂਇਆ, ਤੇਰੀ ਬਿਮਾਰੀ ਦਾ ਇਲਾਜ ਕਿੱਥੇ ਹੈ?
ਇਹ ਬੜਾ ਅਹੁਦੇਦਾਰ ਬੰਦਾ ਏ, ਉਹ ਤੇ ਗੁਲਾਮ ਬਣ ਕੇ ਗਈ ਸੀ, ਇਹਨੇ ਕੋਈ ਸ਼ਰਮ ਨਹੀਂ ਖਾਧੀ, ਇਹਨੇ ਜਾ ਕੇ ਕਹਿਤਾ ਹਾਲੇਲੂਇਆ, ਤੇਰੀ ਬਿਮਾਰੀ ਦਾ ਇਲਾਜ ਕਿੱਥੇ ਹੈ?
ਸਾਡੇ ਕੋਲ ਹੈ। ਸਾਡਾ ਖੁਦਾ ਤੈਨੂੰ ਕੀ ਕਰ ਸਕਦਾ, ਚੰਗਿਆ ਕਰ ਸਕਦਾ।
ਸਾਡੇ ਕੋਲ ਹੈ, ਸਾਡਾ ਖੁਦਾ ਤੈਨੂੰ ਕੀ ਕਰਦਾ, ਚੰਗਿਆ।
ਸਾਰੇ ਬੋਲਾਂਗੇ ਹਾਲੇਲੂਇਆ।
ਸਾਰੇ ਬੋਲਾਂਗੇ ਹਾਲੇਲੂਇਆ।
ਖੁਦਾ ਇਸ ਪ੍ਰਕਾਰ ਕੰਮ ਕਰਦਾ ਹੈ।
ਖੁਦਾ ਇਸ ਪ੍ਰਕਾਰ ਕੰਮ ਕਰਦਾ ਹੈ।
ਹਾਲੇਲੂਇਆ।
ਹਾਲੇਲੂਇਆ।
ਖੁਦਾ ਅਦਭੁਤ ਕੰਮ ਕਰਦਾ ਹੈ।
ਖੁਦਾ ਅਦਭੁਤ ਕੰਮ ਕਰਦਾ ਹੈ।
ਪਰਮੇਸ਼ਰ ਤੁਹਾਡੇ ਦੁਆਰਾ ਵੀ ਕੰਮ ਕਰੇਗਾ।
ਪਰਮੇਸ਼ਰ ਤੁਹਾਡੇ ਦੁਆਰਾ ਵੀ ਕੰਮ ਕਰੇਗਾ।
ਤੁਸੀਂ ਵੀ ਖੁਦਾ ਦੇ ਗਵਾਹ ਬਣੋ।
ਤੁਸੀਂ ਵੀ ਖੁਦਾ ਦੇ ਗਵਾਹ ਬਣੋ।
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦੇ ਗਵਾਹ ਬਣੋ।
ਪਰਮੇਸ਼ਰ ਦੇ ਗਵਾਹ ਬਣੋ।
ਤਾਂ ਦੇਖੋ ਖੁਦ ਲੋਕਾਂ ਦੇ ਜੀਵਨਾਂ ਵਿੱਚ ਕੀ ਹੋਣਗੇ ਕੰਮ।
ਤਾਂ ਦੇਖੋ ਖੁਦ ਲੋਕਾਂ ਦੇ ਜੀਵਨਾਂ ਵਿੱਚ ਕੀ ਹੋਣਗੇ ਕੰਮ।
ਉਹ ਖੁਦਾ ਦੀ ਵਡਿਆਈ ਕਰਦਾ ਗਿਆ।
ਉਹ ਖੁਦਾ ਦੀ ਵਡਿਆਈ ਕਰਦਾ ਗਿਆ।
ਉਹ ਪਰਮੇਸ਼ਰ ਇਜ਼ਰਾਈਲ ਦੇ ਪਰਮੇਸ਼ਰ ਦੀ ਵਡਿਆਈ ਹੋਣ ਲੱਗ ਪਈ ਉਹਦੇ ਮੂੰਹ ਦੇ ਵਿੱਚੋਂ।
ਉਹ ਪਰਮੇਸ਼ਰ ਇਜ਼ਰਾਈਲ ਦੇ ਪਰਮੇਸ਼ਰ ਦੀ ਵਡਿਆਈ ਹੋਣ ਲੱਗ ਪਈ ਉਹਦੇ ਮੂੰਹ ਦੇ।
ਹਾਲੇਲੂਇਆ।
ਹਾਲੇਲੂਇਆ।
ਉਹ ਬੰਦਾ ਜਿਹੜਾ ਖੁਦਾ ਦੇ ਵਿਰੁੱਧ ਸੀ, ਖੁਦਾ ਦੇ ਲੋਕਾਂ ਦੇ ਵਿਰੁੱਧ ਸੀ, ਮੈਨੂੰ ਦੱਸੋ ਉਹ ਖੁਦਾ ਦੇ ਵਿਰੁੱਧ ਰਿਹਾ?
ਉਹ ਬੰਦਾ ਜਿਹੜਾ ਖੁਦਾ ਦੇ ਵਿਰੁੱਧ ਸੀ, ਖੁਦਾ ਦੇ ਲੋਕਾਂ ਦੇ ਵਿਰੁੱਧ ਸੀ, ਮੈਨੂੰ ਦੱਸੋ ਉਹ ਖੁਦਾ ਦੇ ਵਿਰੁੱਧ ਰਿਹਾ?
ਨਹੀਂ।
ਨਹੀਂ।
ਖੁਦਾ ਦੇ ਲੋਕਾਂ ਦੇ ਵਿਰੁੱਧ ਰਿਹਾ?
ਖੁਦਾ ਦੇ ਲੋਕਾਂ ਦੇ ਵਿਰੁੱਧ ਰਿਹਾ?
ਨਹੀਂ।
ਨਹੀਂ।
ਹਾਲੇਲੂਇਆ।
ਹਾਲੇਲੂਇਆ।
ਕਿਉਂ? ਕਿਉਂਕਿ ਪਰਮੇਸ਼ਰ ਨੇ ਉਹਦਾ ਜੀਵਨ ਬਦਲ ਦਿੱਤਾ।
ਕਿਉਂ? ਪਰਮੇਸ਼ਰ ਨੇ ਉਹਦਾ ਜੀਵਨ।
ਸਾਰੇ ਬੋਲਾਂਗੇ ਹਾਲੇਲੂਇਆ।
ਬੋਲਾਂਗੇ ਹਾਲੇਲੂਇਆ।
ਹੱਥ ਚੁੱਕ ਕੇ ਬੋਲਾਂਗੇ ਹਾਲੇਲੂਇਆ।
ਹੱਥ ਚੁੱਕ ਕੇ ਬੋਲਾਂਗੇ ਹਾਲੇਲੂਇਆ।
ਪਰਮੇਸ਼ਰ ਇਸ ਪ੍ਰਕਾਰ ਲੋਕਾਂ ਦੇ ਜੀਵਨਾਂ ਨੂੰ ਕੀ ਆ, ਬਦਲ ਕੇ ਰੱਖਦਾ ਹੈ।
ਪਰਮੇਸ਼ਰ ਇਸ ਪ੍ਰਕਾਰ ਲੋਕਾਂ ਦੇ ਜੀਵਨਾਂ ਨੂੰ ਕੀ ਆ, ਬਦਲ ਕੇ।
ਹੁਣ ਤੁਸੀਂ ਖੁਦਾ ਦੇ ਘਰ ਵਿੱਚ ਆਉਂਦੇ ਹੋ, ਛੋਟੇ ਬੱਚਿਆਂ ਨੂੰ ਵੀ ਖੁਦਾ ਦੇ ਘਰ ਵਿੱਚ ਲੈ ਕੇ ਆਓ।
ਹੁਣ ਤੁਸੀਂ ਖੁਦਾ ਦੇ ਘਰ ਵਿੱਚ ਆਉਂਦੇ ਹੋ, ਛੋਟੇ ਬੱਚਿਆਂ ਨੂੰ ਖੁਦਾ ਦੇ ਘਰ ਵਿੱਚ ਲੈ ਕੇ ਆਓ।
ਉਹਨਾਂ ਦਾ ਈਮਾਨ ਖੁਦਾ ਦੇ ਵਿੱਚ ਹੋਵੇ, ਪਰਮੇਸ਼ਰ ਵਿੱਚ ਹੋਵੇ।
ਉਹਨਾਂ ਦਾ ਈਮਾਨ ਖੁਦਾ ਦੇ ਵਿੱਚ ਹੋਵੇ, ਪਰਮੇਸ਼ਰ ਵਿੱਚ ਹੋਵੇ।
ਜਿ- ਜਿੱਦਣ ਉਹਨਾਂ ਤੇ ਮੁਸੀਬਤ ਆਣ ਪਵੇ, ਉਹ ਖੁਦਾ ਨੂੰ ਉਹਨਾਂ ਨੂੰ ਪਤਾ ਲ- ਇਹ ਜਾਣਕਾਰੀ ਰਵੇ ਕਿ ਸਾਡਾ ਖੁਦਾ ਕੀ ਹੈ, ਸਾਨੂੰ ਇਸ ਮੁਸੀਬਤ ਤੋਂ ਕੀ ਕੱਢ ਸਕਦਾ ਹੈ, ਬਾਹਰ ਕੱਢ ਸਕਦਾ ਹੈ।
ਜਿੱਦਣ ਉਹਨਾਂ ਤੇ ਮੁਸੀਬਤ ਆਣ ਪਵੇ, ਉਹ ਖੁਦਾ ਪਤਾ ਇਹ ਜਾਣਕਾਰੀ ਰਵੇ ਕਿ ਸਾਡਾ ਖੁਦਾ ਕੀ ਹੈ, ਸਾਨੂੰ ਇਸ ਮੁਸੀਬਤ ਤੋਂ ਕੀ ਕੱਢ ਸਕਦਾ ਹੈ, ਬਾਹਰ ਕੱਢ।
ਹਾਲੇਲੂਇਆ।
ਹਾਲੇਲੂਇਆ।
ਇਹੋ ਜਿਹਾ ਬੱਚਿਆਂ ਦੇ ਅੰਦਰ ਵਿਸ਼ਵਾਸ ਪੈਦਾ ਕਰੋ।
ਇਹੋ ਜਿਹਾ ਬੱਚਿਆਂ ਦੇ ਅੰਦਰ ਵਿਸ਼ਵਾਸ ਪੈਦਾ ਕਰੋ।
ਹਾਲੇਲੂਇਆ।
ਹਾਲੇਲੂਇਆ।
ਖੁਦਾ ਉਹਨਾਂ ਦੇ ਨਾਲ ਰਹੇਗਾ, ਖੁਦਾ ਦੇ ਵਚਨ ਉਹਨਾਂ ਦੇ ਨਾਲ ਰਹਿਣਗੇ।
ਖੁਦਾ ਉਹਨਾਂ ਦੇ ਨਾਲ ਰਹੇਗਾ, ਖੁਦਾ ਦੇ ਵਚਨ ਉਹਨਾਂ ਦੇ ਨਾਲ ਰਹਿਣਗੇ।
ਹਰ ਮੁਸੀਬਤ ਤੋਂ ਉਹ ਕੀ ਆ ਜਾਣਗੇ, ਬਾਹਰ ਆ।
ਹਰ ਮੁਸੀਬਤ ਤੋਂ ਉਹ ਕੀ ਆ ਜਾਣਗੇ, ਬਾਹਰ ਆ।
ਉਹ ਆਪ ਵੀ ਤੇ ਦੂਸਰਿਆਂ ਨੂੰ ਵੀ ਬਚਾਉਣ ਵਾਲੇ ਹੋਣਗੇ।
ਉਹ ਆਪ ਵੀ ਤੇ ਦੂਸਰਿਆਂ ਨੂੰ ਵੀ ਬਚਾਉਣ ਵਾਲੇ।